ਇੱਕ ਗੱਲ ਚੇਤੇ ਰੱਖਣੀ, ਸੱਚ ਬੋਲਣ ਦੇ ਲਈ ਤਿਆਰੀ ਨਹੀਂ ਕਰਨੀ ਪੈਂਦੀ। ਸੱਚ ਸੱਚ ਹੀ ਹੁੰਦਾ ਹੈ, ਜਿਵੇਂ ਹੈ ਉਸੇ ਤਰ੍ਹਾਂ ਕਹਿਣਾ ਹੈ। ਸੱਚ ਬੋਲਣ ਵੇਲੇ ਤਿਆਰੀ ਨਹੀਂ ਕਰਨੀ ਪੈਂਦੀ, ਝੂਠ ਬੋਲਣ ਲਈ ਤਿਆਰੀ ਕਰਨੀ ਪੈਂਦੀ ਹੈ। ਇਸੇ ਕਰਕੇ ਸਿਆਣੇ ਕਹਿੰਦੇ ਨੇ ਕਿ ਇੱਕ ਝੂਠ ਨੂੰ ਲੁਕਾਉਣ ਦੇ ਲਈ 100 ਝੂਠ ਬੋਲਣਾ ਪੈਂਦਾ ਹੈ। ਉਹ ਤਿਆਰੀ ਕਰਦਾ ਨਾ, ਜੇ ਇੱਕ ਝੂਠ ਬੋਲਿਆ ਤੇ ਉਹਨੂੰ ਲੁਕਾਉਣ ਦੇ ਲਈ ਉਹ ਫਿਰ ਹੋਰ ਝੂਠ ਬੋਲੇਗਾ। ਜੇ ਅੱਗੇ ਵਾਲਾ ਸਵਾਲ ਕਰ ਦੇਵੇ ਕਿ ਨਹੀਂ ਭਾਈ, ਇਹ ਤਾਂ ਹੋ ਨਹੀਂ ਸਕਦਾ, ਉਹ ਫਿਰ ਇੱਕ ਝੂਠ ਬੋਲੇਗਾ। ਫਿਰ ਉਹ ਦੂਜੇ ਤੇ ਸਵਾਲ ਕਰ ਦੇ, ਫਿਰ ਉਹ ਤੀਜਾ ਝੂਠ ਬੋਲੇਗਾ। ਇਸੇ ਤਰ੍ਹਾਂ ਉਹ ਝੂਠ ਬੋਲੀ ਜਾਏਗਾ। ਇਸ ਕਰਕੇ ਸਿਆਣੇ ਕਹਿੰਦੇ ਨੇ ਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ 100 ਝੂਠ ਬੋਲਣਾ ਪੈਂਦਾ ਹੈ ਤੇ ਸੱਚ ਬੋਲਣ ਲਈ ਕੋਈ ਤਿਆਰੀ ਨਹੀਂ ਕਰਨੀ ਪੈਂਦੀ। ਸੱਚ ਸੱਚ ਹੀ ਹੁੰਦਾ ਹੈ, ਝੂਠ ਬੋਲਣ ਲਈ ਤਿਆਰੀ ਕਰਨੀ ਪੈਂਦੀ ਹੈ। ਸੱਚ ਜਦੋਂ ਤੁਰਦਾ ਹੈ, ਇਕੱਲਾ ਹੀ ਤੁਰਦਾ ਹੈ। ਝੂਠ ਜਦੋਂ ਤੁਰਦਾ, ਇਕੱਲਾ ਨਹੀਂ ਤੁਰਦਾ। ਝੂਠ ਦੇ ਨਾਲ ਹੋਰ ਝੂਠ ਦੇ ਕਾਫਲੇ ਹੁੰਦੇ ਨੇ। ਉਹ ਫਿਰ ਇਹ ਕਹੇਗਾ ਕਿ ਇਹਨੂੰ ਪੁੱਛ ਲਓ ਜੀ, ਉਹਨੂੰ ਪੁੱਛ ਲਓ ਜੀ, ਉਹ ਇਸ ਤਰ੍ਹਾਂ ਕਹੇਗਾ। ਉਹ ਝੂਠ ਆਪਣੇ ਨਾਲ ਹੋਰ ਝੂਠ ਦੇ ਕਾਫਲੇ ਲੈ ਕੇ ਚੱਲਦਾ ਹੈ। ਤੇ ਸੱਚ ਜਦੋਂ ਚੱਲਦਾ ਹੈ, ਇਕੱਲਾ ਹੀ ਚੱਲਦਾ, ਉਹ ਕਹਿੰਦਾ ਕੋਈ ਪਰਵਾਹ ਨਹੀਂ। ਗੁਰਮੁਖ ਬੰਦਾ ਸੱਚ ਬੋਲਦਾ ਹੈ, ਉਹ ਕਹਿੰਦਾ ਕਿਸੇ ਦੀ ਪਰਵਾਹ ਨਹੀਂ, ਉਹਨੂੰ ਝੂਠ ਚੰਗਾ ਨਹੀਂ ਲੱਗਦਾ। ਮਹਾਰਾਜ ਨੇ ਬਾਣੀ 'ਚ ਇੱਕ ਬਚਨ ਕੀਤਾ ਨਾ, ਕਹਿੰਦੇ, ਗੁਰਮੁਖ ਕੂੜ ਨਾ ਭਾਵਈ, ਸੱਚ ਰਤੇ ਸੱਚ ਭਾਏ, ਸਾਕਤ ਸੱਚ ਨਾ ਭਾਵਈ, ਕੂੜੇ ਕੂੜੀ ਪਾਏ। ਮਹਾਰਾਜ ਦੀ ਬਾਣੀ ਦਾ ਬਚਨ ਹੈ ਕਿ ਗੁਰਮੁਖ ਬੰਦਾ ਸੱਚ ਬੋਲਦਾ ਹੈ, ਉਹਨੂੰ ਝੂਠ ਚੰਗਾ ਨਹੀਂ ਲੱਗਦਾ। ਤੇ ਰੱਬ ਨਾਲੋਂ ਟੁੱਟਿਆ ਹੋਇਆ ਬੰਦਾ ਜਦੋਂ ਬੋਲਦਾ, ਝੂਠ ਹੀ ਬੋਲਦਾ ਹੈ, ਉਹਨੂੰ ਸੱਚ ਚੰਗਾ ਨਹੀਂ ਲੱਗਦਾ। ਦੋਨਾਂ ਦਾ ਵੱਖੋ ਵੱਖਰਾ ਸੁਭਾਅ ਹੈ।